ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ, ਜੇ ਤੇ ਉਹਦਾ ਡੀਲ ਹੋ ਜਾਣੀ ਉਹ ਅੱਜ ਹੋਵੇ ਜਾਂ 6 ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵੱਧ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ, ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ ਮਿਲ ਜਾਣਗੇ। ਮਤਲਬ 2000 ਤੋਂ ਹੋਰ ਲਾ ਲਾ, 15 ਲਾ ਲਾ ਟੋਟਲ, 15 ਲਾ ਲਾ ਵੀ 2000 ਰੁਪਏ, ਚੱਲ 50,000 ਰੁਪਏ ਇੰਡੀਆ ਦਾ ਮੈਂ ਹੋਰ ਤੈਨੂੰ ਕਰਕੇ ਦਊਂਗਾ, ਕਿਤੇ ਵੀ ਕਰਕੇ ਦੇਵਾਂ, ਪਰ ਉਹਦੀ ਕੋਈ ਗਰੰਟੀ ਨਹੀਂ, ਉਹ ਸਾਲ ਦਾ ਟਾਈਮ ਲੱਗ ਸਕਦਾ, ਹੋ ਸਕਦਾ ਵੀ ਕੱਲ ਨੂੰ ਹੀ ਹੋ ਜੇ ਜਿੱਦਣ ਉਹ ਵਿਕ ਗਿਆ, ਕਿਉਂਕਿ ਉਹ ਪਿੰਡ ਮੇਰਾ ਹੋਰ ਕਿਸੇ ਦਾ ਪੈਸਾ ਦੇਣ ਵਾਲਾ ਕੋਈ ਨਹੀਂ। 38,000 ਰੁਪਏ ਜੋਤੀ ਦਾ ਤੇ ਤੇਰਾ ਲਾ ਲਾ 50,000 ਤੇਰਾ ਹੋਊਗਾ ਹਨਾ, ਤੇ ਪੈਸੇ ਮੇਰੇ ਕੋਲ ਘੱਟੋ ਘੱਟ ਨਹੀਂ ਇਕੱਠਾ ਕਰਨ ਵਾਲਾ 20 ਲੱਖ ਰੁਪਏ ਦੇ ਕਰੀਬ ਹੈ, ਜੇ ਸਾਰਾ ਸੌਦਾ ਪੱਤਾ ਪਾ ਲਾਂ ਮੈਂ ਆਪਣਾ। ਤੇ ਉਹ ਮੈਂ ਕਿਹੜਾ ਘਰ ਦੱਸ ਵੀ ਨਹੀਂ ਸਕਦਾ ਵੀ ਪੈਸੇ ਕਾਹਦੇ ਆ ਕਾਹਦੇ ਨਹੀਂ ਹੈਗੇ, ਵੀ ਉਹਦੇ ਪੈਸੇ ਮੇਰੇ ਕੋਲ ਹੀ ਰਹਿਣੇ ਆ, ਵੀ ਉਹਦੇ ਘਰਦਿਆਂ ਦਾ ਵੀ ਮਸਲਾ ਨਹੀਂ ਉਹਦੇ ਵਿੱਚ ਕੋਈ ਇਨਵੋਲਵਡ। ਹੁਣ ਮੈਂ ਤਾਂ ਕਹਿੰਦਾ, ਹੁਣ ਪਤਾ ਕੀ ਚੱਕਰ ਆ, ਹੁਣ ਗੱਲ ਆਪਾਂ ਨਿਬੇੜ ਲਈ ਨਾ ਇੱਕ ਵਾਰੀ, 10,000 ਤੇਰੇ ਕੋਲ ਆ ਗਿਆ, ਠੀਕ ਆ, 3 ਦੇ ਤੈਨੂੰ ਮੈਂ ਦਊਂਗਾ। ਉਹ ਮੈਂ ਹੁਣ ਫਿਰ ਇੱਥੇ ਵੇਖ ਮੇਰੇ ਕੋਲ ਹੈਗੀ ਆ ਇੱਕ, ਹੁਣ ਏਦਾਂ ਕੱਲ੍ਹ ਹੀ ਬੰਦਾ ਕਹਿੰਦਾ, ਮੈਂ ਉਹਦਾ ਅਕਾਊਂਟ ਨੰਬਰ ਵੀ ਉਹਦਾ ਦਿੱਤਾ ਮੁੰਡੇ ਦਾ, ਕੰਪਨੀ ਦਾ ਦਿੱਤਾ ਹੀ ਨਹੀਂ, ਗੌਰਵ ਵੱਡਾ ਜਿਹੜਾ ਗੌਰਵ ਨਹੀਂ ਬੰਦਾ ਕਰਦਾ ਰਿਹਾ ਗੌਰਵ, ਉਹਦਾ ਅਕਾਊਂਟ ਨੰਬਰ ਦਿੱਤਾ।
ਆਹੋ।
ਮੈਂ ਉਹਨੂੰ ਕਿਹਾ ਵੀ ਤੂੰ ਇਹਦੇ ਅਕਾਊਂਟ 'ਚ ਪਾ ਦੇ ਪੈਸੇ ਵੀ ਗੌਰਵ ਦੇ 'ਚ, ਤੇ ਗੌਰਵ ਕੋਲੋਂ ਮੈਂ ਲੈ ਲੂੰਗਾ, ਸਮਝਿਆ ਨੀ? ਤੇ ਜਿਹੜਾ ਵਾ ਉਹ ਮੈਂ ਕਹਿ ਤਾ ਉਹਨੂੰ ਵੀ ਗੌਰਵ ਕੋਲੋਂ ਮੈਂ ਲੈ ਲੂੰਗਾ, ਗੌਰਵ ਦੇ ਅਕਾਊਂਟ 'ਚ ਪੈਸੇ ਪਾ ਦੇ। ਤੇ ਉਹ ਹੁਣ ਕਹਿੰਦਾ ਸੀ 2-4 ਦਿਨ ਲੱਗਣਗੇ ਮੈਂ ਪਵਾ ਦੂੰਗਾ, ਵੀ ਰੁਪਈਆ 6,000 ਰੁਪਈਏ ਦੇ ਕਰੀਬ ਆ। ਚਲੋ ਮੈਂ ਕੋਸ਼ਿਸ਼ ਕਰੂੰਗਾ ਵੀ ਉਹ 'ਚੋਂ ਵੀ ਜੇ ਤੇ ਆ ਗਏ, ਹਜੇ ਕੋਈ ਪਤਾ ਨਹੀਂ ਭੈਣ ਚੋਦ ਕੰਪਨੀ ਖਾਤੇ 'ਚ ਨਾ
ਪਤਾ ਕੀ ਹੈ, ਉਵੇਂ ਜੇ ਤੁਹਾਡੀ ਗੱਲ ਥੋੜ੍ਹਾ ਜਿਹਾ ਤੁਸੀਂ ਹੋਰ ਕਰੋ ਜਾਂ ਮੇਰੇ ਸਾਰਾ ਕੁਝ ਪੂਰਾ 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 ਹੋ ਹੀ ਜਾਣਾ। ਵੀ ਜੇ 13,000 ਰੁਪਏ ਤੁਸੀਂ ਇਹਨਾਂ ਦਾ ਮੰਨ ਕੇ ਚੱਲ 10,000 ਰੁਪਏ ਨਗਦ ਦਵਾ ਦੋ, 3,000 ਰੁਪਏ ਜੇ ਪ੍ਰੇਮ ਸਿੰਘ ਕਹਿੰਦੇ ਵੀ ਮੈਂ ਚੱਲ ਬਾਅਦ ਚੋਂ ਤੈਨੂੰ ਪਾ ਦੂੰਗਾ 2 ਮਹੀਨਿਆਂ ਨੂੰ, ਤੇ 3,000 ਰੁਪਏ ਤੁਸੀਂ ਦੇ ਦੇਣਾ ਮੈਨੂੰ, 16,000 ਰੁਪਏ ਹੋ ਜਾਣਾ।
ਮੈਂ ਉਹਨੇ ਨਹੀਂ ਪਾਉਣਾ। ਉਹਨੇ ਜੇ 10 ਦਿਨ ਦਿੱਤਾ ਨਾ, ਮੈਂ ਤੈਨੂੰ ਦੱਸ ਦਿੰਦਾ ਮਸਲਾ ਕੀ, 10,000 ਤੈਨੂੰ ਮੈਂ ਦਿੱਤਾ ਨਾ, ਫਿਰ ਉਹਨੇ ਨਹੀਂ ਪਾਉਣਾ, ਸਮਝਿਆ ਨੀ ਮੇਰੀ ਗੱਲ ਨੂੰ?
ਹੂੰ ਹੂੰ
ਚਲ ਮੈਂ ਫਿਰ ਵੀ ਇੱਕ ਵਾਰੀ ਪ੍ਰੇਮ ਨਾਲ ਵੀ ਗੱਲ ਕਰਦਾ, ਪਰ ਮੇਰਾ ਆਪਣੀ ਆਹ ਗੱਲ ਤੇ ਆਪਾਂ ਪੱਕੇ ਆ, ਮੈਂ ਪੱਕਾ ਵਾਂ ਇਸ ਗੱਲ ਤੇ ਜਿਹੜੀ ਮੈਂ ਤੈਨੂੰ ਕਹੀ ਆ ਨਾ, 13,000 ਆਈ, ਠੀਕ ਹੈ, ਉੱਥੇ ਮੈਂ ਪੱਕਾ।
ਹੂੰ
50,000 ਰੁਪਏ ਦਾ ਮੈਂ ਹੋਰ ਦਊਂਗਾ, ਉਹ ਪਤਾ ਨਹੀਂ ਮੈਂ ਕਦੋਂ ਦਊਂਗਾ, ਮਤਲਬ ਇਹ ਨਹੀਂ ਮੈਨੂੰ ਪਤਾ। ਜਿਹੜਾ 3,000 ਰੁਪਏ ਦਾ ਮੈਂ ਕਹਿਣਾ ਦਰਾਮ, ਉਹ ਤੇ ਤੂੰ ਲਾ ਲਾ ਵੀ 3 ਮਹੀਨੇ ਦਾ ਮੈਕਸੀਮਮ ਟਾਈਮ ਹੈ, ਭਾਵੇਂ ਹਜ਼ਾਰ ਹਜ਼ਾਰ ਕਰਕੇ ਪਾਵਾਂ ਤੈਨੂੰ, ਠੀਕ ਹੈ, ਤੇ ਭਾਵੇਂ ਮੈਂ ਤੈਨੂੰ ਇਕੱਠੇ ਪਾ ਦਾਂ,
ਹੂੰ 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 ਤੇ 10,000 ਇਕੱਠਾ ਦਵਾ ਦੂੰ।
ਸਮਝਿਆ ਨੀ ਮੇਰੀ? ਇਹ 10,000 ਰੁਪਏ ਮੇਰੀ ਕੋਸ਼ਿਸ਼ ਹੈ ਇਕੱਠਾ ਨਹੀਂ ਤੇ ਦੋ ਵਾਰੀ ਕਰਕੇ ਮਹੀਨੇ ਦੇ ਗੈਪ 'ਚ ਹੀ।
ਹੂੰ
ਹੁਣ ਇਹ ਤੇ ਨਹੀਂ ਹੈਗਾ ਵੀ 5-500 ਕਰਕੇ ਪਾਉਣਾ ਵਾ, ਉਹ ਤੇ ਫੁੱਦੂ ਕੰਮ ਰਕਮ ਖਰਾਬ ਕਰਨ ਵਾਲੀ ਗੱਲ ਆ ਵੀ।
ਰੌਲਾ ਇਹ ਹੈ ਨਾ, ਪਤਾ ਕੀ ਹੁਣ ਆਪਣਾ ਕੋਈ ਉਹ ਬੜਾ ਹੈ ਨੀ ਗਾ ਵੀ 500-500 ਕਰਕੇ ਸੌਦਾ ਪੱਤਾ ਤਾਂ ਆਪਾਂ ਲਿਆਉਣਾ ਨੀ ਗਾ ਦੁਕਾਨ ਤੋਂ। ਆਪਾਂ ਤਾਂ ਆਪਣੇ ਤਾਂ ਜਾਂ ਤਾਂ ਲਿਮਟ ਤਾਰਨੀ ਹੁੰਦੀ ਹੈ, ਜਾਂ ਆਪਾਂ ਲਿਮਟ ਤਾਰਨੀ ਹੁੰਦੀ ਹੈ, ਜਾਂ ਆਪਾਂ ਕਿਸੇ ਦਾ ਠੇਕੇ ਤੇ ਦੇਣਾ ਹੁੰਦਾ, ਤੇ ਉਹ 500-500 ਕਰਕੇ ਤਾਂ ਹੋਣਾ ਨੀ ਆਪਣੇ ਤੋਂ।
ਮੈਂ ਤਾਈਓ ਤੈਨੂੰ ਕਹਿਣ ਡਿਆ ਨਾ ਵੀ ਜਿਹੜੀ
ਉਹਦਾ ਜੇ ਆਪਣੇ ਹੱਥ ਇਕੱਠੇ ਪੈ ਜਾਣਗੇ ਫੇਰ ਹੀ ਆ।
ਨਹੀਂ, ਮੈਂ ਉਹੀ ਕਹਿਣ ਡਿਆ ਨਾ, ਉਹੀ ਕਹਿਣ ਡਿਆ ਵੀ ਜਿਹੜਾ 10,000 ਰੁਪਈਆ ਬੋੜੀ ਗੱਲ ਹੋਊਗੀ, ਬੋੜੀ ਗੱਲ ਹੋਊਗੀ ਨਾ, 10,000 ਰੁਪਈਆ ਜਿਹੜਾ ਉਹ ਦੋ ਵਾਰੀ ਕਰਕੇ ਦਿੱਤਾ ਜਾਊਗਾ 5-5 ਹਜ਼ਾਰ, ਸਮਝਿਆ ਨੀ ਮੇਰੀ ਗੱਲ ਨੂੰ?
ਹੁਣ 3-3.5 ਲੱਖ ਰੁਪਏ ਦੀ ਆਪਾਂ ਲਿਮਟ ਨਿਊ ਕਰਾਉਣੀ ਹੈ ਤੇ ਉਹ। ਹੂੰ
ਇੱਕ ਮਹੀਨੇ 5,000 ਦਿੱਤਾ, ਅਗਲੇ ਮਹੀਨੇ 5 ਦਿੱਤਾ ਜਾਊ, ਮਤਲਬ ਇਦਾਂ ਹੀ ਹੋ ਸਕਦਾ।
ਹੂੰ
ਹੁਣ ਇਹ ਤੋਂ ਤੇ ਇਹ ਤੇ ਨਹੀਂ ਕਰਨਾ ਵੀ ਹਜ਼ਾਰ ਹਜ਼ਾਰ ਰੁਪਈਆ ਦੇਣਾ ਜਾਂ 5-500, ਉਹ ਤੇ ਫੁੱਦੂ ਕੰਮ ਹੈ, ਉਹ ਤੇ ਮੈਂ ਵੀ ਨਹੀਂ ਉਸ ਗੱਲ ਨਾਲ ਐਗਰੀ ਕਰਦਾ। ਹੁਣ ਗੱਡੀ ਜਦੋਂ ਵੇਚੀ ਆ ਫਿਰ ਤੇ ਮਤਲਬ ਹੀ ਨਹੀਂ ਬਣਦਾ, ਪਹਿਲੀ ਗੱਲ ਤਾਂ ਇਕੱਠਾ ਦੇਣਾ ਚਾਹੀਦਾ ਵੀ ਉਹਦੇ 'ਚ ਤੇ ਤੁੱਕ ਨਹੀਂ ਬਣਦੀ ਕੋਈ। ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਜੇ ਕਹੂਗਾ ਨਾ ਵੀ ਦੋ ਵਾਰੀ ਕਰਕੇ ਦੇਣੇ, ਤੇ ਚਲੋ ਮੈਨੂੰ ਕਹੂੰਗਾ ਦੋ ਵਾਰੀ 5-5 ਹਜ਼ਾਰ ਕਰਕੇ ਦੇ ਦੇ, ਨਹੀਂ ਤੇ ਇੱਕ ਵਾਰੀ 10,000 ਰੁਪਏ ਦੇ ਕੇ ਅਗਲੇ ਦਾ ਕੰਮ ਨਿਬੇੜ।
ਦੇ ਤਾਂ ਸਕਦਾ ਬਈ ਉਹ ਇੱਕ ਵਾਰੀ 10,000 ਰੁਪਈਆ, ਜਦੋਂ ਹੁਣ ਗੱਡੀਆਂ ਵੇਚੀਆਂ ਪੈਸੇ ਹੈਗੇ ਆ ਉਹਦੇ ਕੋਲੇ।
ਯਾਰ ਦੇ ਤੇ ਉਹ ਬੜਾ ਕੁਛ ਕਰ ਸਕਦਾ, ਦੇ ਤੇ ਬਹੁਤ ਕੁਛ ਕਰ ਸਕਦਾ। ਤੇਰੇ ਸਾਹਮਣੇ ਜੇ ਉਹਦੀ ਨੀਤ ਹੁੰਦੀ, ਠੀਕ ਹੈ, ਤੇ ਗੱਲ ਇੱਥੇ ਪਹੁੰਚਦੀ? ਕਦੋਂ ਦੇ ਇਕੱਠੇ ਹੋਏ ਆ, ਕੁਛ ਨਾ ਕੁਛ ਤਾਂ ਤੈਨੂੰ ਦੇ ਹੀ ਸਕਦੇ ਆ ਪੈਸੇ।
ਹੁਣ ਇਹ ਚ ਪਤਾ ਕੀ ਹੈ, ਨੁਕਸਾਨ ਤਾਂ ਹੁਣ ਕਿਸੇ ਦਾ ਨਹੀਂ, ਇਹ ਚ ਸਿਰਫ ਮੇਰਾ ਹੋ ਰਿਹਾ ਨਾ, ਰੌਲਾ ਇਹ ਆ।
ਪਰ ਮੈਂ ਤੈਨੂੰ ਜਿਹੜੀ ਗੱਲ ਕੀਤੀ ਹੈ ਉਹ ਤੇ ਗੱਲ ਫਿਰ ਜੈਨੂਅਨ ਹੀ ਹੈ ਨਾ ਮੇਰੀ ਪੋਜੀਸ਼ਨ ਦੇ ਹਿਸਾਬ ਨਾਲ। ਮੈਂ ਤੈਨੂੰ ਕਿਹਾ ਵੀ ਪੈਸੇ ਤੈਨੂੰ ਬਾਕੀ ਵੀ ਮੈਂ ਦੇ ਦੂੰਗਾ ਜੇ ਕਿਤੇ ਜ਼ਿੰਦਗੀ ਦੇ ਵਿੱਚ ਹੋ ਗਿਆ ਕੋਈ ਸਿੱਧਾ ਕੰਮ ਹਨਾ, ਤੇ ਉਹ ਵੀ ਤੈਨੂੰ ਮੈਂ ਦੇ ਦੂੰਗਾ।
ਹੂੰ ਹੂੰ।
ਪਰ ਜਿਹੜੇ ਮੈਂ ਤੈਨੂੰ ਇਹ ਪ੍ਰੋਮਿਸ ਕਰ ਰਿਹਾ ਤੇ ਮੈਂ ਤੈਨੂੰ ਦੇ ਦੂੰਗਾ। ਹੁਣ ਘਾਟਾ ਤੇ ਫਰਜ਼ ਕਰ ਵੀ ਜੇ ਹੁਣ ਮੈਂ ਇੱਥੋਂ ਹੋਵੇ ਹੀ ਨਾ, ਹੈਂ, ਤੇ ਆਪਾਂ ਕਿਹੜਾ ਵੀ ਕਿਸੇ ਬੰਦੂਕਾਂ ਫੜ ਕੇ ਤੇ ਕਿਸੇ ਕੋਲ ਪੈਸੇ ਖੋਹ ਲੈਣੇ, ਸਮਝਿਆ ਨੀ ਮੇਰੀ ਗੱਲ ਨੂੰ? ਮੈਂ ਤੇ ਤੈਨੂੰ ਉਹ ਗੱਲ ਕਰ ਰਿਹਾ ਵੀ ਸਿਚੁਏਸ਼ਨ ਇਹ ਆ ਵੀ ਮੈਂ ਨਹੀਂ ਚਾਹੁੰਦਾ ਵੀ ਤੈਨੂੰ ਘਾਟਾ ਪਵੇ, ਪਰ ਮੈਨੂੰ ਪਤਾ ਵੀ ਤੈਨੂੰ ਪੈ ਰਿਹਾ ਘਾਟਾ, ਵੀ ਇਹ ਗੱਲ ਦਾ ਮੈਨੂੰ ਅਹਿਸਾਸ ਹੈ ਵੀ ਤੈਨੂੰ ਘਾਟਾ ਪੈ ਰਿਹਾ। ਤੇ ਇਹ ਜਿਹੜਾ ਅਹਿਸਾਨ ਹੈ ਨਾ, ਇਹ ਮੈਨੂੰ ਚੇਤਾ ਹੀ ਹੈ, ਇਹਦੀ ਭੁੱਲਣ ਵਾਲੀ ਗੱਲ ਨਹੀਂ ਕੋਈ।
ਚਲੋ ਫਿਰ ਚਾਚੇ ਪ੍ਰੇਮ ਨੂੰ ਆਇਆ ਤਾਂ ਕਿ ਉਹ ਵੀ 10,000 ਰੁਪਏ ਤਾਂ ਇਕੱਠਾ ਦੇ ਦੇ ਘੱਟੋ ਘੱਟ, ਕਿਉਂਕਿ ਮੇਰਾ ਵੀ ਕੋਈ ਸਰ ਜੇ ਮੈਂ ਉਧਰ ਵੀ ਕੋਈ ਸਾਲ ਆ ਜਾਂ ਹਨਾ।
ਨਹੀਂ, ਜੇ ਫਰਜ਼ ਕਰੋ ਇਕੱਠਾ ਨਹੀਂ ਦਿੰਦਾ ਤੇ ਹੁਣ ਤੈਨੂੰ ਜਾਣ ਲੱਗਾ 5 ਦਊਗਾ, 5 ਤੈਨੂੰ ਮਹੀਨੇ ਬਾਅਦ ਦਊਗਾ ਐਗਜ਼ੈਕਟ ਡੇਟ ਨੂੰ।
ਹੂੰ ਹੂੰ।
ਫਰਜ਼ ਇਹਦੇ ਨਾਲ ਤਾਂ ਕੋਈ ਰਕਮ ਖਰਾਬ ਨਹੀਂ ਹੁੰਦੀ ਵੀ।
ਇਹ ਫਿਰ ਜਾਂ ਤਾਂ ਪਤਾ ਕੀ ਆ, ਹੁਣ ਜੇ ਉਹ ਜਿਵੇਂ ਤੁਸੀਂ ਇੱਕ ਦੂਜੇ ਨਾਲ ਬੋਲ ਕੇ ਨਹੀਂ ਰਾਜੀ ਹੈਗੇ, ਜੋ ਵੀ ਮਸਲਾ ਹੈਗਾ, ਜਾਂ ਤਾਂ ਹੁਣ ਬਾਬੇ ਤਰਸੇਮ ਸਿੰਘ ਤੋਂ ਕਹਾਇਆ ਜਾਵੇ ਜਾਂ ਬਾਬੇ ਰਣਜੀਤ ਹੋਣਾ ਤੋਂ ਕਹਾਇਆ ਜਾਵੇ, ਫੇਰ ਹੀ ਹੈ ਉਹ।
ਨਹੀਂ, ਪ੍ਰੇਮ ਦਾ ਨਹੀਂ, ਪ੍ਰੇਮ ਦਾ ਨਹੀਂ ਰੌਲਾ।
ਹੁਣ ਜਾਂ ਤੁਸੀਂ ਉਹਨੂੰ ਕਹਿ ਦੋਗੇ ਤੇ ਉਹਨੇ ਬਾਅਦ ਚ ਫੇਰ ਨਹੀਂ ਮੇਰੇ ਨਾਲ।
ਨਹੀਂ, ਮੈਂ ਪ੍ਰੇਮ ਨਾਲ ਨਹੀਂ ਗੱਲ ਕਰਨੀ, ਮੇਰੀ ਗੱਲ ਸੁਣ।
ਹੂੰ
ਮੈਂ ਤੇ ਕਹਿਣਾ ਵਾ ਹਰਜੀਤ ਸਿੰਘ ਨੂੰ ਜਾਂ ਡੈਡੀ ਨੂੰ, ਡੈਡੀ ਨੂੰ ਦੇਖਣਾ ਲਿਖ ਕੇ ਭੇਜਣਾ, ਪ੍ਰੇਮ ਨੂੰ ਮੈਂ ਕਹਿਣਾ ਵੀ ਲਿਖ ਕੇ ਇੰਨੇ ਪੈਸੇ ਦੇਣ ਵਾਲੇ ਆ, ਠੀਕ ਹੈ।
ਹੂੰ ਹੂੰ।
ਬੋਲੇ ਨਾ ਬੋਲੇ ਉਹਦੀ ਮਰਜ਼ੀ ਨਹੀਂ ਹੈਗੀ। ਤੈਨੂੰ ਮੈਂ ਨੰਬਰ ਦੇ ਦੂੰਗਾ ਹਰਜੀਤ ਸਿੰਘ ਦਾ, ਠੀਕ ਹੈ।
ਤੇ ਹਰਜੀਤ ਸਿੰਘ ਉਹਨਾਂ ਦਾ ਉਹ ਦੂਜੇ ਬਾਈ ਦੀ ਵੀ ਗੱਲਬਾਤ ਹੋ ਜਾਂਦੀ ਮੈਨੂੰ ਲੱਗਦਾ, ਅਮਲ ਕੁਮਾਰ ਵਾਲੇ ਦੀ, ਨਹੀਂ ਤਾਂ ਉਹ ਕਰ ਲੂਗਾ ਆਪੇ ਗੱਲ ਉਹਦੇ ਨਾਲ।
ਕਿਹੜਾ?
ਗੁਰਪ੍ਰੀਤ ਦੀ।
ਉਹ ਨਹੀਂ, ਕਿਸੇ ਦੂਜੇ ਬੰਦੇ ਨੂੰ ਇਨਵੋਲਵ ਕਰਨ ਦੀ ਲੋੜ ਨਹੀਂ ਹੈਗੀ।
ਉਹਨੂੰ ਤਾਂ ਪਤਾ ਸਾਰੀ ਗੱਲ ਦਾ, ਸਾਂਝਾ ਹੀ ਹੈ ਘਰ ਬਾਰ ਸਾਡਾ।
ਨਹੀਂ, ਮੈਂ ਤੈਨੂੰ ਕਹਿਣ ਡਿਆ ਵੀ ਕਿਸੇ ਤੀਜੇ ਬੰਦੇ ਨੂੰ ਇਨਵੋਲਵ ਕਰਨ ਦੀ ਲੋੜ ਹੀ ਨਹੀਂ ਇਸ ਮਸਲੇ ਦੇ ਵਿੱਚ।
ਹੂੰ ਹੂੰ।
ਜਦੋਂ ਹਰਜੀਤ ਸਿੰਘ ਦਾ ਮੈਂ ਕਹਿ ਤਾ ਨਾ ਵੀ ਤੈਨੂੰ ਪੈਸੇ ਮਿਲ ਜਾਣਗੇ, ਜਿਹੜੇ ਮੈਂ ਗੱਲ ਕਰਾ ਦੂੰਗਾ ਤੇਰੀ, ਠੀਕ ਹੈ, ਉਹ ਤੈਨੂੰ ਮਿਲ ਜਾਣਗੇ।
ਉਹ ਨਹੀਂ ਜਾਣੀ ਮੰਨ ਚੱਲ, ਜੇ ਨਾ ਵੀ ਹੁਣ ਕਹੂਗਾ ਵੀ ਮੈਂ ਪਹਿਲਾਂ ਆਪਦੇ ਕੱਟਣੇ ਆ, ਵੀ ਮੈਂ ਨਹੀਂ ਦੇਣੇ ਕਿਸੇ ਦੇ।
ਕਿਹੜੇ?
ਵੀ ਪ੍ਰੇਮ ਸਿੰਘ ਕਹਿੰਦਾ ਵੀ ਮੈਂ ਜਿਵੇਂ ਲੱਖ 1.5 ਲੱਖ ਰੁਪਈਆ ਵੀ ਇਹ ਲੈਣਾ ਤੇ ਫਿਰ ਮੈਂ ਕੱਟਣੇ ਆ ਉਹਦੇ ਜੇ ਉਹ।
ਨਹੀਂ, ਉਹ ਤੇ ਗੱਡੀ ਵੇਚੀ ਹੈ ਨਾ ਮੈਂ, ਉਹ ਤੇ ਮਸਲਾ ਹੀ ਨਹੀਂਗਾ ਕੋਈ।
ਹੂੰ
ਲੱਖ 1.5 ਲੱਖ ਰੁਪਈਆ ਉਹਨੇ ਲੈਣਾ ਵਾ ਜੇ ਪ੍ਰੇਮ ਨੇ, ਤੇ ਕੰਮ ਭੈਣ ਚੋਦ ਸਾਲ ਇੱਕ ਹੋ ਗਿਆ ਇਕੱਠੇ ਕਰਦਿਆਂ ਨੂੰ, ਹੈਂ, 60,000 ਰੁਪਈਆ ਮੇਰਾ ਵੱਖਰਾ ਆ ਗਿਆ, ਗਰਾਜ 'ਚ ਮੇਰਾ ਲੱਖ ਰੁਪਈਆ ਲੱਗ ਗਿਆ, ਤੇ ਹੁਣ ਸਾਰਾ ਕੁਝ ਤੇਰੇ ਹੱਥ 'ਚ ਹੀ ਹੈ ਨਾ।
ਹੂੰ ਹੂੰ।
ਉਹ ਤੇ ਮੇਰੀ ਹਰਜੀਤ ਸਿੰਘ ਨਾਲ ਗੱਲ ਹੀ, ਹੁਣ ਉਦੋਂ ਮੈਨੂੰ ਪੈਸੇ ਨਹੀਂ ਦਿੰਦਾ।
ਮੈਂ ਤਾਂ ਉਹੀ ਗੱਲ ਤਾਂ ਉਹਨੂੰ ਰਾਤ ਕਹੀ ਆ ਵੀ ਜੇ ਤੁਸੀਂ ਲੈਣੇ ਵੀ ਆ ਤਾਂ ਤੁਸੀਂ ਮੇਰੇ ਪੂਰੇ ਦੇ ਦਿਓ, ਜਿੰਨਾ ਵੀ 18 19 20 ਹਜ਼ਾਰ ਰੁਪਈਆ ਜਿੰਨਾ ਵੀ ਬਣਦਾ ਤੇ ਮੇਰੇ ਪੂਰੇ ਦੇ ਦਿਓ। ਤੁਸੀਂ ਤਾਂ ਕੱਟੀ ਜਾਣੇ ਆ, ਆਪਦੇ ਕੰਮ ਵੀ ਤੁਹਾਡੇ ਕੋਲ ਹੀ ਕਰਨ ਲਈਆਂ ਗੱਡੀਆਂ, ਵੀ ਜੇ ਕੱਲ੍ਹ ਨੂੰ ਉਹਨਾਂ ਨੇ ਕੋਈ ਵੀ ਗੱਡੀ ਜਾਂ ਟਰਾਲਾ ਵੇਚਿਆ।
ਓਏ ਉਹ ਛੱਡ, ਉਹ ਚਵਲਾ ਮਾਰਦਾ, ਉਹਦੀ ਕੋਈ ਵੈਲਿਊ ਨਹੀਂ ਹੈਗੀ ਉਸ ਚਵਲ ਦੀ। ਹਰਜੀਤ ਸਿੰਘ ਨੇ ਮੈਨੂੰ ਇਹ ਗੱਲ ਕਹੀ ਸੀ, ਇੱਦਣ ਮੈਂ ਅੱਡ ਹੋਣ ਦੀ ਗੱਲ ਕਹਿ ਤੀ ਹਰਜੀਤ ਸਿੰਘ ਨੂੰ, ਮੈਂ ਕਿਹਾ ਮੈਨੂੰ ਅੱਡ ਕਰੋ ਹਰਜੀਤ। ਹਰਜੀਤ ਸਿੰਘ ਕਹਿੰਦਾ ਵੀ ਉਹਨੇ ਤਰਲਾ ਮਾਰਿਆ ਵੀ ਨਾ ਕਰੇ ਏਦਾਂ, ਵੀ ਇਹਨਾਂ ਦਾ ਕੰਮ ਬੰਦ ਹੋ ਜਾਣਾ। ਮੈਂ ਕਿਹਾ ਵੀ ਮੈਨੂੰ ਪੈਸਾ ਚਾਹੀਦਾ, ਮੈਨੂੰ ਤਾਂ 2-2.5 ਹਜ਼ਾਰ ਰੁਪਏ ਖਰਚਾ। ਉਦਣ ਫਿਰ 80 ਵਾਲੇ ਪੈਸੇ ਫੜਾ ਕੇ ਗਿਆ ਮੈਨੂੰ 1000 ਰੁਪਈਆ, ਕਹਿੰਦਾ 1000 ਰੁਪਏ ਸ਼ਾਮਾਂ ਦੇਣਾ।
ਮਤਲਬ ਮੈਂ ਜਿਹੜੀ ਹੈ ਨਾ ਇਹ ਗੱਲ ਬਹੁਤਾ ਲੰਮਾ, ਮੈਂ ਹੁਣ ਜੇ ਇੱਦਾਂ ਕਰਨ ਤੇ ਆਵਾਂ ਨਾ ਇਹਨੇ ਕੇਸ, ਜੇ ਮੈਂ ਪੈਸੇ ਕਢਾਉਣ ਤੇ ਆਵਾਂ ਜਿਹਦੇ ਕਰਕੇ ਹਨਾ, ਫਿਰ ਘਰ 'ਚ ਲੜਾਈ ਪੈਂਦੀ ਆ, ਪਰ ਮੈਂ ਕਢਾਉਣ ਨੂੰ ਤੇ ਮੈਂ ਸਵੇਰੇ ਕਢਾਵਾਂ।
ਚਲੋ ਕਿਰਾਇਆ ਤਾਂ ਦਵਾਓ ਨਾ ਜਿਹੜੇ ਜਿੰਨੇ ਦਿੰਦਾ।
ਪਰ ਮੈਂ ਤੈਨੂੰ ਦੱਸਾਂ ਵੀ ਜਦੋਂ ਉਹਨਾਂ ਸਾਹਮਣੇ ਬਹਿਣਾ ਨਾ, ਉਹਨਾਂ ਨੂੰ ਇਹ ਗੱਲ ਕਹਿਣਾ ਵੀ ਮੇਰੀ 10,000 ਰੁਪਏ 'ਚ ਗੱਲ ਹੋਈ ਹੈ, ਠੀਕ ਹੈ, 10,000 ਰੁਪਏ ਮੈਨੂੰ ਦਓ। ਕਿਸ਼ਤਾਂ ਕੁਸ਼ਤਾਂ ਉਹਨੇ ਵੀ ਜੇ ਵੱਧ ਕਵਾਂਗੇ ਉਹਨੇ ਕਿਸ਼ਤਾਂ ਕੁਸ਼ਤਾਂ ਕਰਨ ਦਾ ਪੈਣਾ ਭੈਣ ਚੋਦ, ਫਾਇਦਾ ਨਹੀਂ ਕੋਈ ਨਿਬੇੜਨ ਦਾ। 3000 ਰੁਪਏ ਤੈਨੂੰ ਮੈਂ ਦੇ ਦੂੰਗਾ।
ਵੱਧ ਜੇ ਪਤਾ ਕੀ ਹੁਣ ਜੇ ਮੈਂ ਉਹਨੂੰ ਕਹਾਂ ਮੇਰਾ 10,000 ਬਣਦਾ ਤਾਂ ਉਹਨੇ ਕਹਿਣਾ ਤੂੰ ਪਹਿਲਾਂ ਹੁਣ ਮੇਰਾ ਉਹ ਤਾਂ ਤੁਹਾਨੂੰ ਵੀ ਪਤਾ ਵੀ ਸਾਰਿਆਂ ਨੂੰ ਪਤਾ ਵੀ ਬਣਦੇ ਜ਼ਿਆਦੇ ਆ।
ਨਹੀਂ, ਮੈਂ ਉਹਨੂੰ ਕਹਿਣਾ ਵੀ ਬਣਦੇ ਤੇਰੇ ਵੱਧ ਆ, ਪਰ ਸਾਡੀ ਅੰਡਰਸਟੈਂਡਿੰਗ ਦੇ ਹਿਸਾਬ ਨਾਲ 10,000 ਰੁਪਏ ਦੇਣ ਨਾਲ ਮੈਂ ਇਹਨੂੰ ਮੰਨਿਆ, ਠੀਕ ਹੈ।
ਆਹੋ।
ਗੱਲ ਇਹ ਹੈ, ਮੈਂ ਨਹੀਂ ਕਹਿਣਾ ਵੀ ਇਹਦੇ ਬਣਦੇ ਨਹੀਂ ਦਾ, ਮੈਂ ਕਹਿਣਾ ਵੀ ਉਹਦੇ ਠੀਕ ਹੈ ਬਣਦਾ ਉਹਦਾ 16-17 ਹਜ਼ਾਰ ਰੁਪਏ ਜਿੰਨਾ ਵੀ ਬਣਦਾ ਸੀ, ਪਰ ਹੁਣ ਉਹਨੂੰ ਵੀ ਘਾਟਾ ਪੈ ਰਿਹਾ ਵਾ, ਤੇ ਚਲੋ ਸਾਡੀ ਆਪਸੀ ਗੱਲਬਾਤ ਆ।
ਹਾਂ।
ਹਿਸਾਬ ਤੂੰ ਤੇ ਪ੍ਰੇਮ ਨਾਲ ਕਰਨਾ ਹੀ ਨਹੀਂ, ਹਿਸਾਬ ਤੇ ਤੇਰਾ ਮੇਰੇ ਨਾਲ ਹੀ ਹੈ ਨਾ। ਮੈਂ ਤਾਂ ਸਿਰਫ ਤੇਰੇ ਸਾਹਮਣੇ ਉਹਨੂੰ ਇਹ ਕਹਿਣਾ ਵੀ ਇਹਨੂੰ ਇੰਨੇ ਪੈਸੇ ਦੇਣੇ ਆ, ਸਮਝਿਆ ਨਾ ਮੇਰੀ ਗੱਲ ਨੂੰ? ਕਿ ਤੇਰੇ ਸਾਹਮਣੇ ਮੈਨੂੰ ਇਹ ਗੱਲ ਕਹਿਣੀ ਵੀ ਹਾਂ ਭਾਈ ਇਸ ਬੰਦੇ ਨੂੰ ਇੰਨੇ ਪੈਸੇ ਦੇਣੇ। ਹੁਣ ਮੈਂ ਭੈਣ ਕ੍ਰੈਡਿਟ ਕਾਰਡਾਂ ਦਾ 20,000 ਰੁਪਏ ਦੇਣਾ ਕ੍ਰੈਡਿਟ ਕਾਰਡਾਂ ਦਾ, ਹੁਣ ਮੈਂ ਉਹ ਕਿਸੇ ਨੂੰ ਥੋੜ੍ਹੀ ਕਹਿਣਾ ਮੈਂ ਦੇਣਾ, ਉਹ ਮੈਨੂੰ ਪਤਾ ਮੈਂ ਦੇਣਾ।
ਚਲੋ ਬਾਈ ਐਂ ਕਰਿਆ ਜੇ, ਇਹ ਦਵਾ ਕੇ ਤੇ ਬਾਈ ਬਣੇ ਪੂਰੇ ਯਾਰ, ਜੇ ਕਰ ਸਕਦੇ ਤਾਂ ਕਰਦੇ, ਨਹੀਂ ਮੈਂ ਪਤਾ ਕੀ ਹੁਣ ਮੈਂ ਜਮਾਂ ਭਾਂਡੇ 'ਚ ਵੜਿਆ ਹੋਇਆ ਇਸ ਵਕਤ।
ਮੈਂ 13,000 ਰੁਪਏ ਦਾ ਤੇਰੇ ਨਾਲ ਪ੍ਰੋਮਿਸ ਕੀਤਾ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਤੈਨੂੰ ਵੱਧ ਭਾਂਡੇ 'ਚ ਮੈਂ ਵੜ ਗਿਆ, ਜਿਹੜਾ ਤੈਨੂੰ ਵੀ ਪਤਾ ਹੈ ਗੱਲ ਦਾ, ਇੱਕ ਤੇ ਕੰਮ ਗਵਾਇਆ ਹੱਥੋਂ ਹੈਂ।
ਬਾਅਦ ਇਹਨਾਂ ਨੇ ਹੋ ਸਕਦਾ ਤੁਸੀਂ ਮੰਨ ਕੇ ਚੱਲੇ ਇਹ ਨਾ ਸਮਝ ਲਿਆ ਵੀ ਹੁਣ ਜਾਣ ਲੱਗਾ ਤੇ ਪੈਸੇ ਲੈਣ ਐਂ ਕਰਦਾ, ਤੁਸੀਂ ਭਲਾ ਕੋਈ ਵੀ ਬੰਦਾ ਘਰੇ ਪਿੰਡ ਭੇਜ ਕੇ ਪੁੱਛ ਕਰ ਲਏ।
ਉਹ ਯਾਰ ਜੇ ਤੇਰੀ ਥਾਂ ਕੋਈ ਹੋਰ ਬੰਦਾ ਹੁੰਦਾ ਨਾ, ਮੇਰੀ ਗੱਲ ਸੁਣ, ਮੈਂ ਮਰਜ਼ੀ ਨਾਲ ਪੈਸੇ ਦੇਣੇ, ਮਜ਼ਾਕ ਨਹੀਂ ਕਰਦਾ ਮੈਂ, ਕਸਮ ਹੀ ਗੱਲ ਕਹਿਣ ਡਿਆ ਮੈਂ ਤੈਨੂੰ। ਜੇ ਕੋਈ ਹੋਰ ਬੰਦਾ ਹੁੰਦਾ ਇੱਥੇ, ਮਲਕ ਦੇ ਘਰ ਦੇ ਤਰਲੇ ਮਾਰਦੇ ਸੀ ਘਰ ਆਣ ਕੇ, ਪੈਸੇ ਲੈਣੇ ਸੀ ਉਹਦੇ ਕੋਲ ਮਿਲਟੇ 40,000 ਰੁਪਏ ਘਰਦਿਆਂ ਨੇ ਕਹਿਣਾ ਤੇ ਛੱਡਿਆ, ਮੈਂ ਛੱਡਦਾ ਨਹੀਂ ਸੀ ਰੁਪਈਆ ਵੀ ਉਹਨੂੰ
ਹਾਂ ਉਹੀ ਤਾਂ ਗੱਲ ਕਹਿਣ ਡਿਆ ਨਾ ਵੀ ਤੁਹਾਨੂੰ ਮੇਰੇ ਤੇ ਯਕੀਨ ਕਰਨ ਦੀ ਵੀ ਲੋੜ ਨਹੀਂ ਹੈਗੀ, ਤੁਸੀਂ ਕੋਈ ਵੀ ਬੰਦਾ ਆਪਦਾ ਆਪਣਾ ਪਿੰਡ ਭੇਜ ਕੇ ਪੁੱਛ ਲਿਆ ਜੀ।
ਵੀ ਉਹ ਯਾਰ ਮੈਨੂੰ ਇਸ ਗੱਲ ਦਾ ਭੁਲੇਖਾ ਹੀ ਕੋਈ ਨੀ ਗਾ। ਜਿੱਦਣ ਤੂੰ ਕੰਮ ਤੇ ਆਇਆ ਸੀ ਸਾਡੇ ਕੋਲ, ਉਦਣ ਵੀ ਤਾਂ ਆਪਾਂ ਇਸੇ ਕਰਕੇ ਕੰਮ ਕੀਤਾ ਹੈ ਨਾ ਵੀ ਚੱਲ ਤੇਰੀ ਸਿਚੁਏਸ਼ਨ ਮਾੜੀ ਹੈ ਤੇ ਕੰਮ ਚੱਲਦਾ ਰਹੂ ਮਾੜਾ ਮੋਟਾ ਹਨਾ, ਵੀ ਉਦੋਂ ਕੰਮ ਚੱਲਦਾ ਸੀ ਚੰਗਾ ਭਲਾ, ਚੱਲਿਆ ਵੀ 6-7 ਮਹੀਨੇ ਚੰਗਾ ਹਨਾ। ਚਲੋ ਮੇਰੀ ਗਲਤੀ ਹੈ, ਮੈਂ ਨੌਕਰੀ ਕਰਨ ਲੱਗ ਪਿਆ, ਨਹੀਂ ਕਰਨੀ ਚਾਹੀਦੀ ਛੱਡ ਕੇ ਹਨਾ। ਵੀ ਉਹ ਕੰਮ ਇੱਧਰੋਂ ਵੀ ਬੰਦ ਹੋਇਆ ਤੇ ਉੱਧਰੋਂ ਵੀ ਤੈਨੂੰ ਪਤਾ ਵੀ ਨੌਕਰੀ ਨਾਲ ਸਰਦਾ ਨਹੀਂ, ਫਿਰ ਜਦੋਂ ਇੱਧਰ ਕੰਮ ਚੱਲਦਾ ਹੋਵੇ ਕਿਤੇ ਇਕੱਲੀ ਨੌਕਰੀ ਹੋਵੇ ਬੰਦਾ ਫਿਰ ਸਾਰ ਲੈਂਦਾ, ਸਮਝਿਆ ਨਾ। ਹੁਣ ਸਿਚੁਏਸ਼ਨ ਇਹ ਆ ਵੀ ਚੱਲ ਜੇ ਤਾਂ ਤੂੰ ਕਰਦਾ ਹੁੰਦਾ ਲੰਮਾ ਕੰਮ ਇੱਥੇ, ਫਿਰ ਤਾਂ ਕੋਈ ਤੇਰੇ ਖਾਤੇ 'ਚ 500 ਰੁਪਇਆ ਹੋਰ ਐਡ ਕਰੀ ਜਾਂਦੇ ਮਹੀਨੇ ਦਾ ਮਹੀਨੇ, ਤੇਰੇ ਪੈਸੇ ਪੂਰੇ ਹੋ ਜਾਂਦੇ ਸੀ ਸਾਲ ਖੰਡ 'ਚ ਹਨਾ, ਉਹ ਤੇ ਇੱਕ ਤੁੱਕ ਬਣਦੀ ਸੀ। ਪਰ ਜਦੋਂ ਹੁਣ ਤੂੰ ਚੱਲ ਗਿਆ
ਨਹੀਂ ਇਹ ਐ ਨਾ ਨਾ ਕਹਿ ਜੇ ਵੀ ਆਪਾਂ ਕਾਂਟਾ ਮਾਰਨ ਦੀ ਕੀ ਲੋੜ ਆ ਵੀ ਮਾਨੇ ਚਲਾ ਇੰਨੇ ਪੈਸੇ ਦੇ ਕੇ ਕਾਂਟਾ ਨਾ ਨਾ ਮਾਰਿਆ ਜੀ, ਜਦੋਂ ਵੀ ਤੁਹਾਡੇ ਕੋਲੇ ਆਏ ਤੇ ਉਦੋਂ ਦੇ ਦਿਆ ਜੀ। ਮੈਂ ਤਾਂ ਇਹ ਗੱਲ ਕਹਿਣ ਡਿਆ ਵੀ ਜਦੋਂ ਤੁਹਾਡੇ ਕੋਲੇ ਆ ਗਏ ਤੇ ਉਦੋਂ ਦੇ ਦਿਆ ਜੀ।
ਯਾਰ, ਉਹਨੇ ਨਾ ਉਹਨੇ ਫਿਰ ਸਾਡੀ ਆਪਸੀ ਲੜਾਈ ਪੈ ਜਾਣੀ ਹੈ, ਤੈਨੂੰ ਮੈਂ ਸਿੱਧੀ ਗੱਲ ਦੱਸਾਂ ਹਨਾ।
ਤੇ ਨਹੀਂ ਉਹਦੇ ਤੋਂ ਲੈ ਕੇ ਨਾ ਨਾ ਦਿਆ ਜੀ, ਤੁਸੀਂ ਜ਼ਰੂਰੀ ਵੀ ਆਪਾਂ ਉਹਦੇ ਤੋਂ ਲੈ ਕੇ ਦੇਣੇ ਆ, ਹਿਸਾਬ ਕਿਤਾਬ ਦਾ ਆਪਣਾ ਵੀ ਤੁਸੀਂ ਆਪਦੇ ਕੋਲੋਂ ਦੇ ਦੇ।
ਨਹੀਂ ਮੈਂ ਤੇਰੇ ਕਾਂਟਾ ਨਹੀਂ ਮਾਰ ਰਿਹਾ, ਮੈਂ ਤੇਰਾ ਯਾਰ ਮੈਂ ਤੇਰਾ ਕਦੋਂ ਕਾਂਟਾ ਮਾਰ ਰਿਹਾ? ਮੈਂ ਕਿਹਾ ਵੀ ਉਹਨਾਂ ਸਾਹਮਣੇ ਤੇ ਇਹ ਗੱਲ ਕਹਿਣੀ ਪਊਗੀ ਵੀ ਸਾਡਾ ਇੰਨੇ ਪੈਸੇ 'ਚ ਗੱਲ ਨਿਬੜੀ, ਠੀਕ ਹੈ, 10,000 ਰੁਪਏ ਨੂੰ ਦੇਣਾ, 3,000 ਰੁਪਏ ਜਿਹੜਾ ਵਾ ਉਹ ਮੈਂ ਤੈਨੂੰ ਦੇ ਦੂੰਗਾ ਵੱਖਰਾ, ਉਹ ਆਪਣੀ ਗੱਲ ਆ, ਠੀਕ ਹੈ, ਉਹ ਤੇ ਮੈਂ ਤੈਨੂੰ ਪ੍ਰੋਮਿਸ ਕਰਤਾ ਵੀ ਉਹ ਤੈਨੂੰ ਦੇ ਦੂੰਗਾ ਹਨਾ, ਉਹ 3 ਮਹੀਨੇ ਦੇ ਵਿੱਚ ਵਿੱਚ ਤੈਨੂੰ ਮਿਲ ਜੂਗਾ।
ਅੱਜ ਜਿੱਦਣ ਤੂੰ ਜਾਏਂਗਾ ਉਹ ਤੋਂ 3 ਮਹੀਨੇ ਦੇ ਟਾਈਮ ਦੇ ਹਿਸਾਬ ਨਾਲ ਤੈਨੂੰ ਪੈਸੇ ਮਿਲ ਜਾਣਗੇ ਹਨਾ। ਮੈਂ ਸਿੰਪਲ ਜਿਹੀ ਇਹ ਗੱਲ ਕਰਨ ਡਿਆ ਵੀ ਉਦੋਂ ਮਗਰ ਆ ਜਾਂਦਾ 4000 ਰੁਪਇਆ ਪਿੱਛੇ ਦਰਾਮ ਹਨਾ।
ਹਾਂ ਹਾਂ
ਮੇਰੀ ਕੋਸ਼ਿਸ਼ ਹੋਊਗੀ ਵੀ 50,000 ਰੁਪਇਆ ਹੋਰ ਇੰਡੀਆ ਦਾ ਤੈਨੂੰ ਕਰਕੇ ਦੇਵਾਂ।
ਹੂੰ
ਹੁਣ 30,000 ਰੁਪਈਏ ਦਾ ਇੰਡੀਆ ਦਾ ਘਾਟਾ ਜੇ ਤੈਨੂੰ ਪੈ ਜਾਊਗਾ ਤੇ ਫਿਰ ਹੁਣ ਉਹ ਸਹਿਣਾ ਹੀ ਪੈਣਾ, ਉਹਦੇ 'ਚ ਕੋਈ ਆਪਣੇ ਕੋਲ ਰਹਿੰਦਾ ਨਹੀਂ ਪਿੱਛੇ ਹਨਾ। 50,000 ਰੁਪਈਏ ਵੀ ਮੇਰਾ ਪ੍ਰੋਮਿਸ ਸਮਝ ਲਾ, ਪਰ ਉਹਦੀ ਡੇਟ ਕੋਈ ਮਤਲਬ ਏਡੀ ਮੈਂ ਪੱਕੀ ਨਹੀਂ ਦੇ ਸਕਦਾ ਤੈਨੂੰ। ਉਹ ਤੈਨੂੰ ਦੱਸਿਆ ਵੀ ਡਿਪੈਂਡ ਕਰਦਾ ਵੀ ਕਦੋਂ ਮੇਰਾ ਸਮਾਨ ਨਿਕਲ ਗਿਆ।
ਸਹੀ ਹੈ।
ਹੈਂ, ਪਰ ਮੈਂ ਪਤਾ ਕੀ ਸੋਚਦਾ, ਜੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਨਾ ਵੀ ਇੰਨੇ ਪੈਸੇ ਮੈਂ ਆਪਣੇ ਕੋਲੋਂ ਦਊਂਗਾ ਹਨਾ, ਫਿਰ ਇਹਨੇ ਪ੍ਰੇਮ ਨੇ ਫੇਰ ਰੌਲਾ ਪਾਉਣਾ ਵੀ ਤੇਰੇ ਕੋਲ ਕਿੱਥੋਂ ਆਏ ਪੈਸੇ।
ਹੂੰ
ਰੌਲਾ ਇਸ ਗੱਲ ਦਾ ਨਾ ਸਾਰਾ, ਉਹ ਤੇ ਆਪਣੀ ਅੰਡਰਸਟੈਂਡਿੰਗ ਆ ਵੀ ਉਹ ਕਿੱਦਾਂ ਦੇਣੇ ਕਿੱਦਾਂ ਨਹੀਂ ਦੇਣੇ ਹਨਾ, ਉਹ ਤੇ ਵੱਖਰੀ ਗੱਲ ਆ। ਮੈਂ ਕਿਉਂਕਿ ਮੈਂ ਭੁੰਬਲੀ ਨੂੰ ਨਹੀਂ ਇਹ ਗੱਲ ਦੱਸਣੀ, ਉਹਦਾ ਕਾਰਨ ਕੀ ਆ, ਭੁੰਬਲੀ ਹੈਗਾ ਵਾ ਇਹ ਕੰਮਾਂ 'ਚ ਫੁੱਦੂ।
ਹੂੰ
ਉਹਨੂੰ ਨਹੀਂ ਪਤਾ ਵੀ ਸਾਡੇ ਨਾਲ ਬੰਦਾ ਕਿੱਦਾਂ ਚੱਲਿਆ ਕਿੱਦਾਂ ਨਹੀਂ ਚੱਲਿਆ, ਕਿਉਂਕਿ ਉਹਨੂੰ ਤਾਂ ਮਤਲਬ ਹੀ ਨਹੀਂ ਇਹ ਗੱਲ ਨਾਲ ਹੈਂ। ਉਹਦਾ ਇਰਾਦਾ ਵੀ 5-6 ਹਜ਼ਾਰ ਰੁਪਏ ਦੇ ਕੇ ਤੇ ਕੰਮ ਨਿਬੇੜ ਦੋ, ਤੇ ਮੈਂ ਉਹਨੂੰ ਕਿਹਾ ਵੀ ਕਿੱਦਾਂ ਨਿਬੇੜ ਗਈ ਕੰਮ, ਵੀ ਜਿੱਦਾਂ ਮਤਲਬ ਇਹ ਨਹੀਂ ਵੀ ਉਹਦੀ ਨੀਅਤ ਮਾੜੀ ਹੈ ਜਾਂ ਕੁਛ ਆ, ਵੀ ਉਹਨੂੰ ਸਮਝ ਨਹੀਂ ਆਉਂਦੀ ਇਹਨਾਂ ਗੱਲਾਂ ਦੀ। ਵੀ ਜਦੋਂ ਮੈਂ ਇਹ ਗੱਲ ਕਹਿਣ ਡਿਆ ਵੀ ਆਪਾਂ ਪੈਸੇ ਜਦੋਂ ਜੈਨੂਅਨਲੀ ਦੇਖ ਬਾਬਾ, ਆਪਾਂ ਜੈਨੂਅਨਲੀ ਪੈਸੇ ਲੈਣ ਆਏ ਆ ਸੰਧੂ ਵਾਲਿਆਂ ਕੋਲ ਹਨਾ, ਤੇ ਆਪਾਂ ਅੱਗੇ ਦੇਣੇ ਆ, ਗੱਲ ਤੇ ਖਤਮ ਹੋ ਗਈ।
ਹੂੰ ਹੂੰ
ਜਿਹੜਾ ਰੁਪਈਆ ਉਹਨੂੰ ਕਹਿ ਵੀ ਲੱਖ ਰੁਪਈਆ ਜਿਹੜਾ ਮੇਰੇ ਕੋਲ ਲੈਣਾ ਇਨ ਕੇਸ, ਉਹਦੇ ਚੋਂ 40,000 ਦੀਆਂ ਗੱਡੀਆਂ ਤੁਸੀਂ ਪਿੱਛੇ ਜੇ ਵੇਚਤੀਆਂ ਹੈਂ, ਕਿੰਨਾ ਰਹਿ ਗਿਆ ਮਗਰ?
ਹੂੰ ਆਹੋ।
1,20,000 ਰਹਿ ਗਿਆ ਹੋਊ, ਲੱਖ ਰਹਿ ਗਿਆ ਹੋਊ ਹਨਾ।
ਹੂੰ
ਹੁਣ ਉਹ ਵੀ ਕਿਹੜਾ ਪੂਰੇ ਮਿਲ ਜਾਣੇ ਆ ਜਦੋਂ ਆਪਾਂ ਬਹਿ ਕੇ ਹਿਸਾਬ ਕਿਤਾਬ ਕਰਾਂਗੇ, ਤੇ ਫਿਰ ਪੂਰੇ ਕੌਣ ਦਿੰਦਾ ਹੁੰਦਾ, ਖਾਸ ਕਰ ਟਰਾਂਸਪੋਰਟ ਕੌਣ ਪੂਰੇ ਦਿੰਦਾ ਹੁੰਦਾ ਪੈਸੇ।
ਹੂੰ ਹੂੰ
ਹੁਣ ਆਪਾਂ ਲੱਖ ਰੁਪਈਏ ਤੇ ਮਲਕੀਤ ਕੋਲ ਦੂਜਾ ਲੈਣਾ ਵਾ, ਸ਼ਾਰਜੀ ਵਾਲਾ ਬੰਦਾ ਇੱਕ ਲੱਖ ਰੁਪਈਏ ਉਹ ਕੋਲ ਲੈਣਾ ਹੈ, ਉਹ ਆਪਾਂ ਨੂੰ ਅੱਜ ਕਵੇ ਨਾ 40,000 ਲੈ ਲਓ ਮੈਂ ਕੰਮ ਖਤਮ ਕਰੂਗਾ, ਆਪਾਂ ਕਵਾਂਗੇ ਠੀਕ ਹੈ।
ਆਹੋ ਆਹੋ। ਥੋੜਾ ਬਹੁਤਾ ਘਾਟਾ ਬੰਦਾ ਝੱਲ ਹੀ ਜਾਂਦਾ, ਉਹ ਥੋੜਾ ਬਹੁਤਾ ਘਾਟਾ ਝੱਲ ਕੇ ਤਾਂ ਮੈਂ ਤਾਂ 2000 ਰੁਪਈਆ।
ਹਾਂ
ਹੁਣ ਮੇਰੀ ਗੱਲ ਸੁਣੋ, ਮੈਂ ਵੈਸੇ ਗੱਲ ਕਰਨ ਡਿਆ ਤੁਹਾਡਾ ਵੀ ਪਿਛਲੇ ਸਾਲ ਦੀ ਜੇ ਆਪਾਂ ਐਵਰੇਜ ਲਾਗੇ ਨਾ ਤੇ 2500 2600 ਰੁਪਈਆ ਬਣਦੀ ਹੈ, ਤੇ ਮੈਂ ਇਸ ਸਾਲ ਪਹਿਲਾਂ ਹੀ 600 ਰੁਪਈਆ ਉਹ ਛੱਡ ਕੇ ਤੁਹਾਨੂੰ 2000 ਰੁਪਈਆ ਹੀ ਦੱਸਿਆ ਸੀਗਾ ਵੀ 2000 ਰੁਪਈਏ ਦੇ ਹਿਸਾਬ ਨਾਲ ਵੀ ਜੇ ਆਪਾਂ ਲਾਗੇ ਤਾਂ ਜਮਾਂ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਮੈਂ ਉਹ ਤੈਨੂੰ ਮੇਰੇ ਘਾਟਾ ਤੈਨੂੰ ਤੇ ਆਲਰੇਡੀ ਪੈ ਰਿਹਾ, ਮੈਂ ਤੈਨੂੰ ਉਹ ਨਹੀਂ ਕਹਿ ਰਿਹਾ। ਮੈਂ ਤੈਨੂੰ ਜਿਹੜੀ ਗੱਲ ਕਹਿ ਰਿਹਾ, ਮੈਂ ਦੇਖ ਇੱਕ ਤੇ ਹੁੰਦਾ ਵੀ ਕਿਹਨੂੰ ਕਹਿ ਦਾਂਗੇ ਤੈਨੂੰ ਬਾਬਾ ਪੂਰੇ ਪੈਸੇ ਦੇਵਾਂਗੇ ਜਦੋਂ ਮਰਜ਼ੀ, ਤੂੰ ਚਿੰਤਾ ਨਾ ਕਰ, ਉਹ ਵੀ ਗੱਲ ਝੂਠੀ ਹੈ, ਠੀਕ ਹੈ।
ਹਾਂ ਹੂੰ ਹਾਂ ਹੂੰ
ਕੋਈ ਸਿਚੁਏਸ਼ਨ ਹੀ ਬੰਦੇ ਦੀ ਨਾ ਹੋਵੇ ਤੇ ਕਿੱਥੋਂ ਦਊਗਾ ਬੰਦਾ? ਤੂੰ ਬਾਅਦ ਮੈਨੂੰ ਕਹੇ ਵੀ ਯਾਰ ਤੂੰ ਦਿੱਤੇ ਨੀ ਗੇ, ਪਿੱਠ ਪਿੱਛੇ ਬੁਰੇ ਬਣਨ ਵਾਲੀ ਗੱਲ ਹੈ ਇੱਕ ਦੂਜੇ ਤੋਂ ਹੈਂ।
ਹੂੰ ਹੂੰ ਨਾਲੇ ਪਤਾ ਕੀ ਹੈ, ਮੈਂ ਵੀ ਨਿੱਤ ਨਿੱਤ ਮੰਗਦਾ, ਮੈਂ ਬੜਾ ਜਲੀਲ ਹੁੰਨਾ ਵੀ ਅਗਲੇ ਨੂੰ ਐ ਲੱਗਦਾ ਯਾਰ ਹਨਾ।
ਹਾਂ ਨਹੀਂ, ਮੈਨੂੰ ਵੀ ਇਸ ਗੱਲ ਦਾ ਪਤਾ, ਤੇ ਮੈਨੂੰ ਵੀ ਹੁਣ ਮੈਂ ਤਾਂਹੀਓ ਤੇਰਾ ਮੈਂ ਇਹ ਨਹੀਂ ਕਦੇ ਵੀ ਤੇਰਾ ਫੋਨ ਨਹੀਂ ਚੱਕਿਆ ਹੋਵੇ ਜਾਂ ਤੈਨੂੰ ਵਾਪਸ ਫੋਨ ਨਾ ਕੀਤਾ ਹੋਵੇ ਨਾ, ਤੇ ਅਗਲੇ ਬੰਦੇ ਨੂੰ ਇਹ ਨਾ ਲੱਗੇ ਵੀ ਯਾਰ ਇਹ ਬੰਦੇ ਫੁੱਦੂ ਹੀ ਬਣਾਉਣ ਲੱਗ ਪਏ, ਭੁੰਬਲੀ ਭਾਵੇਂ ਏਦਾਂ ਕਰੇ, ਮੈਂ ਤਾਂ ਨਹੀਂ ਏਦਾਂ ਕਰਦਾ।
ਹੂੰ
ਮੈਂ ਤਾਂ ਤੈਨੂੰ ਕਹਿਣਾ ਹੀ ਆ ਵੀ ਚੱਲ ਆਹ ਸਿਚੁਏਸ਼ਨ ਏਦਾਂ ਦੀ ਆ ਹਨਾ, ਕਿਤੇ ਕੰਮ 'ਚ ਬਿਜੀ ਹੋਵੇ ਬੰਦਾ ਤਾਂ ਵੱਖਰੀ ਗੱਲ ਹੈ। ਤਾਂ ਕਰਕੇ ਮੈਂ ਤੈਨੂੰ ਇਹ ਗੱਲ ਕਹਿ ਰਿਹਾ ਵੀ ਆਪਾਂ ਜਿਹੜਾ ਨਾ ਨਿੱਤ ਨਿੱਤ ਕੰਮ ਵਾਲਾ ਤੇ ਬੰਦ ਕਰ ਹੀ ਦਿੱਤਾ ਕੰਮ, ਵੀ ਨਿੱਤ ਨਿੱਤ ਨਾ ਤੈਨੂੰ ਮੰਗਣੇ ਪੈਣ, ਨਾ ਮੈਂ ਜਿਹੜੇ ਹੋਣ ਹਨਾ।
ਹੂੰ
ਹੁਣ ਜਿਹੜੇ ਜੋਤੀ ਦੇ ਵੀ ਪੈਸੇ ਦੇਣੇ ਆ ਨਾ, ਤੈਨੂੰ ਪਤਾ ਕਿਉਂ ਦੇਣੇ ਆ? ਮੈਂ ਜੋਤੀ ਭੁੰਬਲੀ ਨੂੰ ਦੇ ਕੇ ਗਿਆ ਇਹ ਪੈਸੇ ਜਾਣ ਲੱਗਾ ATM 'ਚ ਆਪਣੇ 'ਚ।
ਹੂੰ ਹੂੰ
ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਉਹ ਪੈਸੇ ਭੁੰਬਲੀ ਨੇ ਵਰਤ ਲਏ।
ਹੂੰ
ਹੁਣ ਦੇਖ, ਜਦੋਂ ਆਪਾਂ ਨੂੰ ਪਤਾ ਹੀ ਨਹੀਂਗਾ ਫਿਰ ਤੇ ਅਗਲਾ ਬੰਦਾ ਜਿੰਨਾ ਕਹਿੰਦਾ ਦੇਣੇ ਪੈਣਗੇ।
ਆਹੋ।
ਸਮਝਿਆ ਨੀ? ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ, ਹੁਣ ਜਿਹੜੇ ਸਿਚੁਏਸ਼ਨ 'ਚ ਇਹ ਭੁੰਬਲੀ, ਚਲੋ ਹੁਣ ਠੀਕ ਹੈ ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ। ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ 50